ਆਪਣੇ ਕੋਲੇ ਹਜੇ 1500 ਦਾ ਪ੍ਰੋਫਿਟ ਹੀ ਚੱਲ ਰਿਹਾ ਹੈਗਾ। 11 ਵੱਜ ਚੁੱਕੇ ਆ ਤੇ ਮਾਰਕੀਟ ਸਾਈਡ ਵਾਈਜ਼ ਓਪਨ ਹੋ ਗਏ, ਥੋੜੀ ਥੱਲੇ ਆ ਗਈ ਆ, ਡਾਊਨ ਟ੍ਰੈਂਡ ਦੇ ਵਿੱਚ ਆ, ਜਿਵੇਂ ਕਿ ਆਪਾਂ ਕੱਲ ਪ੍ਰੈਡਿਕਟ ਕੀਤਾ ਸੀ ਮਾਰਕੀਟ ਦਾ।
ਵਾਲਾ ਕੰਮ ਵੀ ਸੈੱਟ ਹੀ।
1900 ਰੁਪਏ ਦਾ ਆਪਣਾ ਪ੍ਰੋਫਿਟ ਚੱਲ ਰਿਹਾ ਹੈਗਾ ਇਸ ਟਾਈਮ ਤੇ ਨਾਲ ਆਪਣੀ ਮੀਟਿੰਗ ਵੀ ਚੱਲੀ ਜਾਂਦੀ ਆ, ਜਿੱਥੇ ਸਾਰੇ ਟ੍ਰੇਡਰ ਬੈਠ ਕੇ ਟ੍ਰੇਡਿੰਗ ਕਰ ਰਹੇ ਹੈਗੇ।
2 hours later.
Time 2 ਵੱਜ ਗਿਆ ਤੇ ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਆ ਕਾਫੀ। ਅੱਜ ਦਾ ਡੇ ਲੋ ਵੀ ਉਹਨੇ ਬ੍ਰੇਕ ਕਰਤਾ, ਜਿਵੇਂ ਕਿ ਆਪਾਂ ਕੱਲ ਦੱਸਿਆ ਸੀਗਾ ਵੀ ਮਾਰਕੀਟ ਬੀਅਰ ਟ੍ਰੈਂਡ ਦੇ ਵਿੱਚ ਆ, ਬਟ OTM ਦੇ ਕਾਲ ਦੇ ਪ੍ਰੀਮੀਅਮ ਜ਼ਿਆਦਾ ਨਾ ਘਟਣ ਕਰਕੇ ਆਪਾਂ ਨੇ ਕੋਲੇ ਹਜੇ 1500 ਦਾ ਪ੍ਰੋਫਿਟ ਹੀ ਚੱਲ ਰਿਹਾ ਹੈਗਾ। ਬਾਕੀ ਸ਼ਾਮ ਤੱਕ ਦੇਖਦੇ ਆ ਕੀ ਆ, ਆਪਣੇ ਕੋਲੇ ਕਾਲ ਸੈੱਲ ਆ ਗਈ।
2 hours later.
Finally market close ਹੋ ਚੁੱਕੀ ਆ, 3:30 ਹੋ ਗਏ ਆ। ਆ ਰਹੀ ਆ ਪੂਰੇ ਦਿਨ ਦੀ ਮਾਰਕੀਟ ਡਾਊਨ ਟ੍ਰੈਂਡ, ਲਾਸਟ ਤੇ ਇੱਕ ਸਪਾਈਕ ਆਇਆਗਾ ਤੇ ਪ੍ਰੋਫਿਟ ਕੋਈ ਖਾਸ ਨਹੀਂ ਬਣਿਆ। 1300 ਰੁਪਿਆ ਬੁੱਕ ਕੀਤਾਗਾ ਤੇ ਕੁਝ ਆਪਣੀ ਚੱਲ ਰਹੀ ਆ ਪੋਜੀਸ਼ਨ, ਉਹ ਹੈਗੀ ਆ ਕਾਲ ਹੀ ਸੈੱਲ ਆ ਗਈ। ਇਹਦਾ ਰੀਜਨ ਆ ਨਾ ਪੈਸਾ ਬਣਦਾ। ਆ ਸਟੈਂਡਰਡ ਡਿੱਕ ਦਾ ਚਾਰਟ ਆ ਦੇਖੋ, ਓਪਨ ਹੋਇਆ ਸੀ 215 ਤੇ ਇੱਕ ਸਪਾਈਕ ਆਇਆ ਵੱਡਾ ਸਾਰਾ, ਉੱਤੇ ਕਾਫੀ ਪ੍ਰੋਫਿਟ ਚਲਾ ਗਿਆ ਸੀਗਾ ਤੇ ਵਾਪਸ 185 ਤੇ ਹੀ ਕਲੋਜ਼ ਹੋਇਆ ਹੁਣ। ਤੇ ਕੱਲ ਦੇਖਦੇ ਆ ਕਿਵੇਂ ਮਾਰਕੀਟ ਰਹਿੰਦੀ ਆ ਤੇ ਮਿਲਦੇ ਆ ਅਗਲੇ ਵਲੋਗ ਦੇ ਵਿੱਚ।